ਡਾਕਟਰ ਸਾਹਿਬ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਇਹ ਬਣਿਆ hospital, Shri Guru Ravidas Mission Charitable and Education Hospital।
ਹਾਂਜੀ।
ਐਜੂਕੇਸ਼ਨ ਤੇ ਜਿਹੜਾ ਵਰਡ ਹੈਗਾ, ਸ਼ਬਦ ਜਿਹੜਾ ਹੈਗਾ ਆ, ਉਹਦੇ ਲਈ ਕੀ ਆਉਣ ਵਾਲੇ ਸਮੇਂ ਦੇ ਵਿੱਚ ਯਤਨ ਹੈਗੇ?
ਸਾਡੇ ਯਤਨ ਸਭ ਤੋਂ ਪਹਿਲਾਂ ਜਿਹੜਾ ਇਸ ਹਸਪੀਟਲ ਨੂੰ ਰਨ ਕਰਨਾ।
ਜੀ।
ਪਹਿਲ ਦੇ ਆਧਾਰ ਤੇ ਅਸੀਂ ਇਸ ਹਸਪੀਟਲ ਦੀਆਂ ਜਿਹੜੀਆਂ ਸੇਵਾਵਾਂ ਆ, ਉਹ ਸੰਗਤਾਂ ਤੱਕ ਪਹੁੰਚਾਈਏ।
ਜੀ।
ਔਰ ਵੱਡੇ ਲੈਵਲ ਤੱਕ ਪਹੁੰਚਾਈਏ।
ਜੀ।
ਤਾਂ ਕਿ ਜਿਹੜਾ ਸਾਡਾ ਸਮਾਜ ਨਹੀਂ, ਪੂਰੇ ਇਲਾਕੇ ਦੀ ਅਸੀਂ ਗੱਲ ਕਰਾਂਗੇ।
ਜੀ, ਜੀ।
ਕਿਉਂਕਿ ਪੂਰੇ ਇਲਾਕੇ ਦੇ ਵਿੱਚ ਚਾਹੇ ਇੱਥੇ ਕੋਈ ਵੀ ਜਾਤ ਪਾਤ ਧਰਮ ਦਾ ਕੋਈ ਮਤਲਬ ਨਹੀਂ ਹੈਗਾ। ਇਹ ਗੁਰੂ ਸਾਹਿਬ ਸਾਰਿਆਂ ਦੇ ਗੁਰੂ ਆ।
ਮਾਨਵਤਾ ਦੇ।
ਮਾਨਵਤਾ ਦੇ ਗੁਰੂ ਹੈਗੇ ਆ।
ਜੀ।
ਉਹਨਾਂ ਦੇ ਨਾਂ ਤੇ ਇਹ ਹਸਪੀਟਲ ਜਿਹੜਾ ਅਸੀਂ ਇਹ ਆਰੰਭ ਕੀਤਾ। ਔਰ ਇਹ ਜਿਹੜੀਆਂ ਸੇਵਾਵਾਂ ਆ, ਅਸੀਂ ਪੂਰੇ ਇਲਾਕੇ ਨੂੰ ਤਨੋਂ ਮਨੋਂ ਧਨੋਂ ਆਪਾਂ ਦੇਣੀਆਂ ਚਾਹੁੰਦੇ ਆ। ਉਹਦੇ ਲਈ ਜੋ NRI ਲੋਕਾਂ ਨੇ, NRI ਸਾਡੇ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ ਹੈ, ਉਹਨਾਂ ਦਾ ਧੰਨਵਾਦ ਹੈ। ਔਰ ਨਾਲ ਦੀ ਨਾਲ ਅਸੀਂ ਇਹਨੂੰ ਐਜੂਕੇਸ਼ਨਲ ਜਿਹੜਾ ਉਹ ਟਰਸਟ ਜਿਹੜਾ ਹੈਗਾ ਉਹ ਬਣਾਇਆ ਸੀ, ਤਾਂ ਕਿ ਅਸੀਂ ਜਿਹੜੇ ਇਲਾਕੇ ਦੇ ਬੱਚੇ ਹੈਗੇ ਆ, ਅਸੀਂ ਉਹਨਾਂ ਨੂੰ ਐਜੂਕੇਸ਼ਨ ਦੇ ਸਕੀਏ। ਐਜੂਕੇਸ਼ਨ ਵੀ ਮੈਡੀਕਲ ਦੇ ਵਿੱਚ, ਜਿਵੇਂ BSc nursing ਹੈਗੀ ਆ, GNM ਹੈਗੀ ਆ, ANM ਹੈਗੀ ਆ, ਤੇ ਟੈਕਨੀਸ਼ੀਅਨ ਛੋਟੇ ਛੋਟੇ ਜਿਹੜੇ ਹੈਗੇ ਆ ਉਹ ਹੈਗੇ ਆ, ਜਿੱਦਾਂ ਲੈਬ ਟੈਕ ਦਾ ਹੋ ਗਿਆ, ECG tech ਹੋ ਗਿਆ, ਐਕਸ-ਰੇ ਹੋ ਗਿਆ। ਇਹ ਛੋਟੇ ਛੋਟੇ ਦੇ ਕੇ ਆਪਾਂ ਰੁਜ਼ਗਾਰ ਜਿਹੜਾ ਹੈਗਾ ਉਹ ਦੇ ਸਕਦੇ ਆ ਬੱਚਿਆਂ ਨੂੰ। ਜਿਹੜੇ ਅੱਜ ਬੱਚੇ ਇੱਧਰ ਉੱਧਰ ਭਟਕਦੇ ਫਿਰਦੇ ਆ ਜਾਂ ਬਾਹਰ ਦੌੜੇ ਭੱਜੇ ਫਿਰਦੇ ਆ, ਬਾਹਰ ਨੂੰ ਜਾਣ ਲਈ ਸਾਰੇ ਦੌੜੇ ਫਿਰਦੇ ਆ, ਉਹਨਾਂ ਨੂੰ ਇੱਥੇ ਆਪਣੇ ਪੰਜਾਬ ਦੇ ਵਿੱਚ ਹੀ, ਆਪਣੇ ਭਾਰਤ ਦੇ ਵਿੱਚ ਹੀ ਜਿਹੜਾ ਹੈ ਉਹ ਰੁਜ਼ਗਾਰ ਮਿਲੇ। ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜਾ ਐਜੂਕੇਸ਼ਨ ਹੈਗਾ ਆ, ਉਹਨੂੰ ਵੀ ਅਸੀਂ ਬਹੁਤ ਜਲਦੀ ਜਿਹੜਾ ਹੈਗਾ NRI ਭਰਾਵਾਂ ਦੇ ਨਾਲ ਆਪਣੇ ਔਰ ਪੰਜਾਬੀ ਭਰਾਵਾਂ ਦੇ ਨਾਲ ਉਹ ਸ਼ੁਰੂ ਕਰਾਂਗੇ ਜੀ, ਕਰਨ ਦੀ ਕੋਸ਼ਿਸ਼ ਹੈ ਸਾਡੀ।